ਬੂਹੇ ਬਾਰੀਆਂ ਦਾ ਜੋ ਅੱਜ ਭਾਗ ਨਵਾਂ ਆਉਣਾ ਸੀ, ਪਰ ਉਹ ਨਹੀਂ ਆਵੇਗਾ ਜੀ, ਕਿਉਂਕਿ ਮਿੰਦੋ ਅਜੇ ਹਸਪੀਟਲ ਦੇ ਵਿੱਚ ਹੀ ਹੈ ਤੇ ਉਸ ਨੂੰ ਅਜੇ ਹਸਪੀਟਲ ਦੇ ਵਿੱਚੋਂ ਛੁੱਟੀ ਨਹੀਂ ਮਿਲੀ, ਕਿਉਂਕਿ ਬੂਹੇ ਬਾਰੀਆਂ ਦੇ ਵੀਡੀਓ ਵਿੱਚ ਮੇਨ ਰੋਲ ਮਿੰਦੋ ਦਾ ਹੀ ਸੀਗਾ, ਕਿਉਂਕਿ ਆਪਾਂ ਜਦੋਂ ਵੀਡੀਓ ਖਤਮ ਹੋਈ ਆ ਉਦੋਂ ਦੇਖਿਆ ਹੀ ਸੀਗਾ ਕਿ ਮਿੰਦੋ ਤੇ ਪੰਮੀ ਦੇ ਉੱਤੇ ਸੀਰੀਅਲ ਮੁਕਾ ਦਿੱਤਾ ਗਿਆ ਸੀ, ਕਿਉਂ ਜਦੋਂ ਮਿੰਦੋ ਗੱਡੀ ਦਿਖਾ ਰਹੀ ਸੀ ਅੰਮੂ ਨੂੰ, ਜੋ ਭਾਲ ਰਹੀ ਸੀ ਉਸ ਨੂੰ ਮਿਲ ਗਈ ਸੀ, ਤਾਂ ਉਦੋਂ ਉਹ ਖਤਮ ਹੋ ਗਿਆ ਸੀ ਭਾਗ। ਹੁਣ ਉਸ ਦਾ ਜੋ ਅਗਲਾ ਪਾਰਟ ਆ, ਉਸ ਨੂੰ ਸ਼ੂਟ ਕਰਨ ਲਈ ਮਿੰਦੋ ਦੀ ਜ਼ਰੂਰਤ ਆ, ਪਰ ਹਜੇ ਮਿੰਦੋ ਠੀਕ ਨਹੀਂ, ਉਹ ਹਸਪੀਟਲ ਦੇ ਵਿੱਚ ਆ। ਇਸ ਕਰਕੇ ਹੀ ਉਹਨਾਂ ਦਾ ਅੱਜ ਭਾਗ ਨਹੀਂ ਆਇਆ ਜੀ। ਤੇ ਉਹਨਾਂ ਦਾ ਭਾਗ ਇਹ ਹੋ ਸਕਦਾ ਬੂਹੇ ਬਾਰੀਆਂ ਦਾ ਭਾਗ ਦੋ ਚਾਰ ਦਿਨ ਰੁਕ ਕੇ ਆਵੇ। ਤੇ ਦਾਣਾ ਪਾਣੀ ਦੀ ਵੀਡੀਓ ਦੇ ਵਿੱਚ ਵੀ ਕੱਲ੍ਹ ਮਿੰਦੋ ਤੋਂ ਬਿਨਾਂ ਹੀ ਭਾਗ ਆਇਆ ਸੀ, ਕਿਉਂਕਿ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਮਿੰਦੋ ਹਸਪੀਟਲ ਦੇ ਵਿੱਚ ਆ ਤੇ ਉਸ ਨੂੰ ਇਸ ਟਾਈਮ ਰੈਸਟ ਦੀ ਬਹੁਤ ਜ਼ਰੂਰਤ ਆ। ਇਸ ਕਰਕੇ ਹੀ ਮਿੰਦੋ ਤੋਂ ਬਿਨਾਂ ਇਹ ਵੀਡੀਓ ਬਣੀ ਸੀ ਤੇ ਬੂਹੇ ਬਾਰੀਆਂ ਵੀਡੀਓ ਵੀ ਅਜੇ ਨਹੀਂ ਆਵੇਗੀ। ਜਦੋਂ ਮਿੰਦੋ ਨੂੰ ਛੁੱਟੀ ਮਿਲ ਗਈ, ਜਦੋਂ ਉਹ ਘਰੇ ਆ ਗਈ, ਤਾਂ ਉਦੋਂ ਬੂਹੇ ਬਾਰੀਆਂ ਦਾ ਵੀਡੀਓ ਸ਼ੂਟ ਹੋਵੇਗੀ ਜੀ।